ਸੋ ਹਰਜੋਤ ਸਿੰਘ ਜੀ, ਜਿਹੜੀ ਤੁਸੀਂ ਬ੍ਰੇਕਿੰਗ ਨਿਊਜ਼ ਦੱਸ ਰਹੇ ਸੀ, ਉਹ ਆਪਾਂ ਸ਼ੇਅਰ ਕਰਦੇ ਹਾਂ ਨਾਲ। ਰਾਸ਼ਟਰਪਤੀ ਟਰੰਪ ਉਹਨਾਂ ਦੇ ਪ੍ਰਸ਼ਾਸਨ ਦੇ ਵਿੱਚ Transportation ਸਕੱਤਰ Sean Duffy, ਉਹਨਾਂ ਨੇ ਐਮਰਜੈਂਸੀ ਐਕਸ਼ਨ ਲੈਂਦੇ ਹੋਏ ਕਹਿੰਦੇ ਵੀ ਅਸੀਂ ਆਪਣੀਆਂ ਅਮਰੀਕਨ ਰੋਡਸ ਆ, ਉਹਨਾਂ ਨੂੰ ਬਚਾਉਣ ਖਾਤਰ ਜਿਹੜੇ ਨਾਨ ਡੋਮਿਸਾਈਲਡ CDLs ਆ, ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਿਹੜੇ ਨਾਨ ਡੋਮਿਸਾਈਲਡ ਆ, ਉਹਨਾਂ ਨੂੰ ਰਿਸਟ੍ਰਿਕਟ ਜਿਹੜੇ ਉਹ ਕਰਨ ਜਾ ਰਹੇ ਆ। ਕਹਿੰਦੇ ਵੀ ਨਵਾਂ ਕਾਨੂੰਨ ਜਿਹੜੇ ਡੇਂਜਰਸ ਲੂਪ ਹੋਲਸ ਆ ਤੇ ਉਸ ਨੂੰ ਬੰਦ ਕਰੇਗਾ ਤੇ ਕਹਿੰਦਾ ਇਹੀ ਨਹੀਂ, ਉਹਨਾਂ ਸੂਬਿਆਂ ਦੇ ਨੂੰ ਜਵਾਬਦੇਹ ਬਣਾਊਗਾ, ਅਕਾਊਂਟੇਬਲ ਬਣਾਊਗਾ ਤੇ ਨਾਲ ਐਨਫੋਰਸਮੈਂਟ ਐਕਸ਼ਨ ਖਾਸ ਕਰਕੇ California ਦੇ ਉਲਟ ਲੈਣ ਜਾ ਰਹੇ ਆ, ਗ੍ਰੋਸ ਨੈਗਲੀਜੈਂਸ ਦਾ ਜਿਹੜਾ ਉਹ ਲੈ ਕੇ। ਇਹਨਾਂ ਨੇ ਕਿਹਾ ਵੀ ਅਸੀਂ ਆਡਿਟ ਕੀਤਾ, ਇਹਦੇ ਵਿੱਚ ਜਿਹੜਾ ਦੇਖਿਆ ਵੀ ਜਿਹੜੇ ਫੇਟਲ ਕ੍ਰੈਸ਼ ਆ ਨਾਨ ਡੋਮਿਸਾਈਲਡ ਡਰਾਈਵਰਸ ਦੇ ਦੁਆਰਾ ਬਹੁਤ ਜ਼ਿਆਦਾ ਜਿਹੜੇ ਆ ਉਹ ਹੋਏ ਆ। ਇੱਕ ਕੈਟਾਸਟ੍ਰੋਫਿਕ ਪੈਟਰਨ ਜਿਹੜਾ ਆ ਉਹ ਆਪਾਂ ਦੇਖਿਆ ਆ ਵੀ ਉਸ ਦੇ ਨਾਲ ਬਹੁਤ ਹੀ ਜ਼ਿਆਦਾ ਨੁਕਸਾਨ ਤੇ ਮੌਤਾਂ ਜਿਹੜੀਆਂ ਉਹ ਹੋ ਰਹੀਆਂ, ਇਸ ਲਈ ਅਸੀਂ ਇਸ ਨੂੰ ਰੋਕਣ ਜਿਹੜਾ ਉਹ ਜਾ ਰਹੇ ਆ। ਸੋ ਹਰਜੋਤ ਸਿੰਘ ਜੀ, ਇੱਕ ਵੱਡਾ ਜਿਹੜਾ ਫੈਸਲਾ ਆ ਉਹ ਲੈ ਲਿਆ ਆ। ਸੂਬਿਆਂ ਦੇ ਦੁਆਰਾ ਜਿਹੜੇ Non Domiciled Commercial Learner Permit CLPs ਤੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਿਹੜੇ ਇਸ਼ੂ ਕੀਤੇ ਜਾਂਦੇ ਆ, ਉਹਨਾਂ ਨੂੰ ਰਿਸਟ੍ਰਿਕਟ, ਉਹਨਾਂ ਦੇ ਉੱਤੇ ਰੋਕ ਜਿਹੜੀ ਆ ਉਹ ਲਗਾਈ ਜਾਵੇਗੀ। ਇਹ ਰੂਲ ਇਫੈਕਟਿਵ ਇਮੀਡੀਏਟਲੀ, ਯਾਨੀ ਕਿ ਅੱਜ ਹੀ 26 ਤਰੀਕ ਨੂੰ ਕੀਤਾ ਹੈ ਤੇ ਨਾਲ ਦੇ ਨਾਲ ਹੀ ਇਹ ਜਿਹੜਾ ਲਾਗੂ ਹੋ ਗਿਆ ਆ। ਤੇ ਕਹਿੰਦੇ ਵੀ ਇਹ ਰਿਸਪੌਂਸ ਆ ਆਨਗੋਇੰਗ ਨੇਸ਼ਨ ਵਾਈਡ ਆਡਿਟ, ਜਿਹੜੀ ਆਪਾਂ ਕੱਲ ਖਬਰ ਕੀਤੀ ਸੀ ਨਾ ਵੀ ਫੈਡਰਲ FMCSA ਦੇ ਜਿਹੜੇ ਆਡਿਟ ਕਰਨਾ ਹੈ USDOT ਨੇ ਵੀ ਕਿੱਦਾਂ ਜਿਹੜੇ ਲਾਇਸੈਂਸ ਦਿੱਤੇ ਜਾ ਰਹੇ ਆ। ਸੋ ਨਾਨ ਡੋਮਿਸਾਈਲ ਦੇ ਉੱਤੇ ਜਿਹੜੀ ਤਲਵਾਰ ਜਿਹੜੀ ਆ ਹਰਜੋਤ ਸਿੰਘ ਜੀ, ਇਹਨਾਂ ਨੇ ਚਲਾ ਦਿੱਤੀ ਆ।
ਸੋ ਕਲੀਅਰਲੀ ਆਪਾਂ ਥੋੜੀ ਜਿਹੀ ਸਿੰਪਲ Punjabi ਚ ਦੱਸ ਦਈਏ, ਜਿਹੜੇ ਬੰਦੇ ਸਿਟੀਜ਼ਨ ਨਹੀਂ ਹੈਗੇ ਉਹ ਐਲੀਜੀਬਲ ਨਹੀਂ ਹੋਊਗੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦੇ ਲਈ, ਅਨਲੈਸ ਉਹਨਾਂ ਨੂੰ ਇੱਕ ਜੋ EMPLOYMENT based visa ਹੈਗਾ ਆ ਤੇ ਇੱਕ mandatory federal immigration status check through ਜਾਣਾ ਪਊਗਾ, ਜਿਹੜਾ ਸੇਫ ਸਿਸਟਮ ਹੈਗਾ ਆ। ਸੋ ਕਹਿੰਦੇ ਵੀ ਜੋ ਅਸੀਂ ਸਾਰਾ ਕੁਝ ਇਹਦੇ ਵਿੱਚ ਦੇਖਿਆ ਹੈਗਾ, ਯੂਐਸ ਦੇ Transportation ਸੈਕਟਰੀ Sean Duffy ਉਹਨਾਂ ਨੇ ਇਹ ਕਿਹਾ ਵੀ 80,000 ਪਾਉਂਡ ਵਾਲਾ ਟਰੱਕ ਡਰਾਈਵ ਕਰਦੇ ਆ, ਬਹੁਤ ਹੀ ਖਤਰਨਾਕ ਫੋਰਨ ਡਰਾਈਵਰਸ ਨੂੰ ਇਹ ਲਾਇਸੈਂਸ ਇਸ਼ੂ ਕੀਤੇ ਜਾਂਦੇ ਆ, ਇਲੀਗਲੀ ਦਿੱਤੇ ਜਾਂਦੇ ਹੈਗੇ ਆ। ਸੋ California ਦੇ ਵਿੱਚ 25% Non Domiciles commercial driving licence review ਕੀਤੇ ਜਾਣੇ ਆ ਜਿਹੜੇ ਇੰਪ੍ਰੋਪਰਲੀ ਯੂਜ਼ ਕੀਤੇ ਗਏ ਹੈਗੇ ਆ।
ਸੋ ਬੇਸਿਕਲੀ ਜਿਹੜੇ ਹਰਜੋਤ ਸਿੰਘ ਜੀ, ਜਿਹੜੀ ਆਹ ਲਾਈਨ ਆ ਨਾ, "Moving forward, non citizens will not be eligible for non domiciled CDLs." ਹੁਣ ਦੇਖੋ, ਮੈਨੂੰ ਇਹਦਾ ਕਲੀਅਰਲੀ ਨਹੀਂ ਪਤਾ, ਪਰ ਇਹਦਾ ਇੰਪਲੀਕੇਸ਼ਨਸ ਕਿਤੇ ਨਾ ਕਿਤੇ ਤਾਂ, ਕਿਉਂਕਿ California ਦੇ ਉੱਤੇ ਸਿੱਧਾ ਨਿਸ਼ਾਨਾ ਜਿਹੜਾ ਉਹਨਾਂ ਨੇ ਇਸ ਦੇ ਵਿੱਚ ਲਾਇਆ ਆ। ਹੁਣ ਇਹ ਨਹੀਂ ਮੈਨੂੰ ਪਤਾ ਵੀ ਜਿਹੜੇ ਵਰਕ ਪਰਮਿਟ ਵਾਲੇ ਆ, ਉਹਨਾਂ ਨੂੰ ਇਹ ਨਾਨ ਡੋਮਿਸਾਈਲਡ CDL ਮਿਲਦੇ ਆ ਜਾਂ ਡੋਮਿਸਾਈਲਡ CDL ਮਿਲਦੇ ਆ। ਜੇ ਤਾਂ ਤੁਹਾਡੇ ਡੋਮਿਸਾਈਲਡ CDL ਹੋਣਗੇ, ਫਿਰ ਤਾਂ ਨਹੀਂ। ਜੇ ਤੁਹਾਡੇ ਨਾਨ ਡੋਮਿਸਾਈਲਡ CDL ਆ ਵੀ ਉਹ ਫਿਰ ਕਹਿੰਦੇ ਵੀ ਐਲੀਜੀਬਲ ਨਹੀਂ ਹੋਣਗੇ। ਪਰ ਇਹਨਾਂ ਨੇ ਹੁਣ ਚੈਕਿੰਗ ਜਿਹੜੀ ਇਸ ਦੇ ਵਿੱਚ ਜ਼ਿਆਦਾ ਕਰਨੀ ਆ। ਸੇਵ ਸਿਸਟਮ ਦੀ ਜਿਹੜੀ ਇਹਨਾਂ ਨੇ ਗੱਲ ਕਰ ਦਿੱਤੀ, ਮੈਂਡੇਟੋਰੀ ਕਰ ਦਿੱਤਾ ਫੈਡਰਲ ਇਮੀਗ੍ਰੇਸ਼ਨ ਜਿਹੜਾ ਸਟੇਟਸ ਚੈੱਕ ਆ, ਉਹ ਉਸ ਨੂੰ ਜਿਹੜਾ ਉਹ ਲੈ ਕੇ। ਸੋ ਇਸ ਦੇ ਨਾਲ ਤਾਂ ਹਰਜੋਤ ਸਿੰਘ ਜੀ, ਟਰੱਕਿੰਗ ਇੰਡਸਟਰੀ ਦੇ ਵਿੱਚ ਹੋਰ ਵੀ ਜ਼ਿਆਦਾ ਹਾਹਾਕਾਰ ਜਿਹੜੀ ਉਹ ਮਚੂਗੀ, ਕਨਫਿਊਜ਼ਨ ਜਿਹੜੀ ਉਹ ਰਹੂਗੀ। ਸੋ ਆਪਾਂ ਕਿਸੇ ਦਿਨ ਹਰਜੋਤ ਸਿੰਘ ਜੀ, ਆਪਾਂ ਰਮਨ ਭਾਜੀ ਹੁਣਾਂ ਨਾਲ ਵੀ ਗੱਲ ਕਰਾਂਗੇ, ਕਲੀਅਰ ਕਰਾਂਗੇ ਵੀ ਨਾਨ ਡੋਮਿਸਾਈਲਡ ਵਾਲੇ ਕਿਹੜੇ ਆ ਤੇ ਡੋਮਿਸਾਈਲਡ ਵਾਲੇ ਇਸ ਦੇ ਵਿੱਚ ਅੰਡਰ ਜਿਹੜੇ ਉਹ ਕਿਹੜੇ ਆਉਂਦੇ ਆ। ਪਰ ਇਮੀਡੀਏਟ ਇਨਫੋਰਸਮੈਂਟ ਐਕਸ਼ਨ ਕਹਿੰਦੇ ਵੀ California ਦੇ ਉਲਟ ਇਹਨਾਂ ਨੇ ਗ੍ਰੋਸ ਨੈਗਲੀਜੈਂਸ ਦੇ ਲਈ ਜਿਹੜਾ ਉਹ ਲੈਣ ਜਾ ਰਹੇ ਆ। ਸੋ ਉਹਨਾਂ ਲੋਕਾਂ ਨੂੰ ਜਿਹੜੇ ਨਾਨ ਸਿਟੀਜ਼ਨਸ ਆ ਤੇ ਉਹ ਐਲੀਜੀਬਲ ਨਹੀਂ ਹੋਣਗੇ ਹੁਣ ਨਾਨ ਡੋਮਿਸਾਈਲਡ CDLs ਦੇ ਲਈ, ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਵਾਲਿਆਂ ਦੇ ਲਈ। ਸੋ ਪਹਿਲੋਂ ਟਰੱਕਰ ਵੀਜ਼ੇ ਜਿਹੜੇ ਆ ਮਾਰਕੋ ਰੂਬੀਓ ਹੁਣਾਂ ਨੇ ਕੁਝ ਵੀਕ ਪਹਿਲਾਂ ਬੰਦ ਕੀਤੇ ਸੀਗੇ ਤੇ ਅੱਜ ਜਿਹੜੇ Sean Duffy ਆ, ਉਹਨਾਂ ਨੇ ਇਹ ਕਹਿ ਦਿੱਤਾ ਵੀ ਜਿਹੜੇ ਨਾਨ ਡੋਮਿਸਾਈਲਡ CDLs ਆ, ਉਹ ਇਸ਼ੂ ਕਰਨੇ ਜਿਹੜੇ ਆ ਉਹ ਬੰਦ ਹੋਣਗੇ ਤੇ ਜਿਨ੍ਹਾਂ ਨੂੰ ਮਿਲੇ ਆ, ਉਹਨਾਂ ਦੇ ਵੀ ਜਿਹੜੇ ਹੁਣ ਚੈਕਿੰਗ ਜਿਹੜੀ ਉਹ ਹੋਊਗੀ। ਤੇ ਆਡਿਟ ਨੇ ਕਹਿੰਦੇ ਵੀ ਅਸੀਂ ਤਾਂ ਪੱਕਾ ਹੀ ਦੇਖਿਆ ਵੀ ਇਲੀਗਲੀ ਜਿਹੜੇ ਫੋਰਨ ਡਰਾਈਵਰਸ ਨੂੰ ਇਹਨਾਂ ਨੇ ਜਿਹੜੇ ਲਾਇਸੈਂਸਾਂ ਦਿੱਤੇ ਆ। ਸੋ ਇਹ ਹੁਣ ਦੇਖਣਾ ਆ। FMCSA nation wide audit ਜਿਹੜੇ ਨਾਨ ਡੋਮਿਸਾਈਲਡ ਦੇ ਵਿੱਚ ਕਹਿੰਦੇ ਵੀ ਅਸੀਂ ਇਹ ਕੀਤਾ ਵੀ ਨਾਨ ਕੰਪਲਾਈਂਸ ਹੈਗੇ ਆ ਬਹੁਤ ਸਾਰੀਆਂ ਸਟੇਟਸ ਤੇ ਕਹਿੰਦੇ ਵਰਸਟ ਤੇ ਮੋਸਟ ਐਗਰੀਜੀਅਸ ਜਿਹੜੇ ਆ, ਸਭ ਤੋਂ ਮਾੜਾ ਜਿਹੜੇ ਹਾਲਾਤ ਕਹਿੰਦੇ ਵੀ California ਦੇ ਵਿੱਚ ਜਿਹੜੇ ਉਹ ਰਹੇ ਆ। ਕਹਿੰਦੇ ਵੀ ਓਵਰਸਾਈਟ ਦੀ ਬਹੁਤ ਘਾਟ ਹੋਣ ਕਰਕੇ ਜਾਂ ਬਹੁਤ ਹੀ ਕਮਜ਼ੋਰ ਓਵਰਸਾਈਟ ਦੇ ਕਰਕੇ, ਟ੍ਰੇਨਿੰਗ ਘੱਟ ਹੋਣ ਕਰਕੇ, ਪ੍ਰੋਗਰਾਮਿੰਗ ਐਰਰ ਦੇ ਕਰਕੇ ਉਹਨਾਂ ਨੇ ਦੇਖਿਆ ਵੀ large number of non domiciled issue ਜਿਹੜੇ ਉਹ ਕੀਤੇ ਗਏ ਆ। ਉਹਨਾਂ ਡਰਾਈਵਰਾਂ ਨੂੰ ਵੀ ਜਿਹੜੇ ਇਨਐਲੀਜੀਬਲ ਸੀਗੇ, ਉਹਨਾਂ ਨੂੰ ਵੀ ਲਾਇਸੈਂਸ ਮਿਲੇ ਹੋਏ ਆ। ਤੇ ਕਹਿੰਦੇ ਵੀ ਡਰਾਈਵਰ ਉਹ ਵੀ ਨੇ ਇਹਦੇ ਵਿੱਚ ਜਿਹੜੇ ਵੈਲਿਡ ਸੀਗੇ ਲਾਫੁਲ ਪ੍ਰੈਜ਼ੈਂਸ ਤੋਂ ਬਾਅਦ ਚ ਵੀ, ਜਦੋਂ ਉਹਨਾਂ ਦੀ ਲਾਫੁਲ ਪ੍ਰੈਜ਼ੈਂਸ, ਯਾਨੀ ਕਿ ਜਦੋਂ ਉਹਨਾਂ ਦੇ ਰਹਿਣ ਦੀ ਇੱਥੇ ਰੋਕ ਵੀ ਲੱਗ ਚੁੱਕੀ ਸੀਗੀ, ਉਹਨਾਂ ਨੂੰ ਤਾਂ ਵੀ ਜਿਹੜੇ ਲਾਇਸੈਂਸ ਆ ਇਸ਼ੂ ਹੁੰਦੇ ਰਹੇ ਆ। ਸੋ ਕਹਿੰਦੇ ਵੀ ਇਹ ਬਹੁਤ ਵੱਡਾ ਜਿਹੜਾ ਕੰਮ ਆ California ਨੇ ਮਾੜਾ ਜਿਹੜਾ ਇਸ ਦੇ ਵਿੱਚ ਕੀਤਾ ਆ। ਸੋ California ਦੀ ਟਰੱਕਿੰਗ ਇੰਡਸਟਰੀ ਨੂੰ ਹਰਜੋਤ ਸਿੰਘ ਜੀ ਤੇ ਅਮਰੀਕਾ ਦੀ ਟਰੱਕਿੰਗ ਇੰਡਸਟਰੀ ਨੂੰ ਇਹਨਾਂ ਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਉਹ ਹਿਲਾ ਕੇ ਰੱਖ ਦਿੱਤਾ ਆ।